ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਜੀ। ਘਰੇਲੂ ਪਰਿਵਾਰ ਦੇ ਘਰ ਤੋਂ ਵੀਡੀਓ ਬਣਾ ਰਹੇ ਆਂਗੇ, ਕੋਈ ਵਪਾਰ ਦਾ ਕੰਮ ਨਹੀਂਗਾ। ਬਾਈ ਦੀ ਘਰ ਦੀ ਝੋਟੀ ਆਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕੁਐਸਟ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਤਾਂ ਕੋਈ ਪਸ਼ੂ ਸੇਲ ਕਰਨਾ ਹੋਵੇ ਜਾਂ ਜਦ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ 98783 93488। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆਗੇ। ਜਿਹੜਾ ਵੀ ਕੁਛ ਹੁੰਦਾ ਵੀਡੀਓ ਦੇ ਵਿੱਚ, ਜੋ ਜਾਣਕਾਰੀ ਦਿੱਤੀ ਜਾਂਦੀ ਉਹ ਮਾਲਕ ਕੋਲੋਂ ਦਿੱਤੀ ਜਾਂਦੀ ਹੈਗੀ। ਤੁਸੀਂ ਕੋਲ ਆ ਕੇ ਵੇਖ ਕੇ ਨਿਰਖ ਪਰਖ ਕਰਕੇ ਪਸ਼ੂ ਲੈਣਾ ਵਾ। ਤੇ ਉਹ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਜੀ ਇਹ ਝੋਟੀ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦੇ ਜੀ।
ਲਖਵਿੰਦਰ ਸਿੰਘ ਜੀ।
ਠੀਕ ਆ ਬਈ, ਝੋਟੀ ਸੂਈ ਆ, ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
3 ਦਿਨ ਹੋ ਗਏ ਜੀ।
ਠੀਕ ਆ, ਕਿੰਨਾ ਬੋਲਾ ਥੱਲੇ ਇਹਦੇ?
9 ਕਿਲੋ ਆ ਜੀ।
ਠੀਕ ਆ, ਦੰਦਾਂ ਤੋਂ ਕਿਵੇਂ ਆ?
ਚੌਗੀ ਆ ਜੀ।
ਠੀਕ ਆ, ਪਹਿਲਾ ਸੂਆ ਸੂਈ ਆ?
ਪਹਿਲਾ ਸੂਆ ਸੂਈ ਆ ਜੀ।
ਠੀਕ ਆ, ਠੀਕ ਆ ਜੀ, ਕੱਢ ਲਈ ਬਾਹਰ ਨੂੰ।
ਘਰ ਦੀ ਝੋਟੀ ਆ ਜੀ।
ਲਓ ਵੀ ਦੋਸਤੋ, ਬਾਈ ਦੱਸਦਾ ਵੀ ਪਹਿਲਾ ਸੂਆ ਸੂਈ ਆ, ਤੀਜੇ ਦਿਨ ਸੂਈ ਨੂੰ ਆ, 9 ਕਿਲੋ ਬੋਲਾ ਥੱਲੇ ਨੈਟ ਜਿਹੜਾ ਕੰਡੇ ਵਾਲਾ ਤਿਆਰ ਆ ਇਹਦੇ, ਮਗਰ ਕੱਟਾ ਇਹਦੇ। ਫੇਸ ਕੁਆਲਿਟੀ ਬਹੁਤ ਚੰਗੀ ਆ, ਕੱਲੀ ਖੋਲ ਆ। ਸਿੰਗ ਸੁੰਗ ਬਹੁਤ ਚੰਗਾ ਵਾ, ਤੁਸੀਂ ਚੈੱਕ ਕਰ ਸਕਦੇ ਹੋ। ਵਜਨ ਵਜਨ ਬਹੁਤ ਆ, ਕੱਦ ਕਾਠ ਚੰਗਾ ਵਾ। 9 ਕਿਲੋ ਬੋਲਾ ਤੀਜੇ ਦਿਨ ਚਵਾ ਰਹੀ ਆ, ਦੁੱਧ ਪਿਆ ਦਊਗੀ 12-13 ਕਿਲੋ ਖੁੱਲਾ। ਜੇ ਥੋੜੀ ਸੇਵਾ ਸੰਭਾਲ ਚੰਗੀ ਹੋਈ ਤਾਂ ਵੱਧ ਵੀ ਪਿਆ ਸਕਦੀ ਆ। ਪਿੱਠ ਪੁੜਾ ਬਹੁਤ ਚੰਗਾ ਵਾ, ਤੁਸੀਂ ਦੇਖ ਸਕਦੇ ਹੋ। ਵਜਨ ਵਜਨ ਬਹੁਤ ਚੰਗਾ ਵਾ, ਬਾਡੀ ਸਟਰਕਚਰ ਬਹੁਤ ਵਧੀਆ। ਮੋੜ ਲਿਓ ਜੀ। ਦੋਸਤੋ, ਹੁਣ ਤਾਂ ਇਹ ਚੋਈ ਹੋਈ ਹੈਗੀ, ਤੁਹਾਨੂੰ ਵੀਡੀਓ ਬਣਾਉਣ ਸਮਾਂ ਨੋਟ ਕਰਾ ਦਿੰਨੇ ਆਗੇ। ਵੀਡੀਓ ਬਣਾਉਣ ਸਮਾਂ ਹੈਗਾ ਵਾ 7 ਵੱਜ ਕੇ 33 34 ਮਿੰਟ ਹੋਏ ਆਗੇ। ਸ਼ਾਮ ਦੇ ਚੋਈ ਸਾਰਾ ਦਿਨ ਹੀ ਪਿਆ ਵਾ, ਹਜੇ ਅੱਧਾ ਪੌਣਾ ਘੰਟੇ ਚਵਾਈ ਨੂੰ ਹੋਇਆ ਵਾ। ਫਿਟਿੰਗ ਵਾਲਾ ਹਵਾਨਾ ਬਹੁਤ ਸੋਹਣਾ, ਥਣਾਂ ਦੇ ਵਿੱਥੀ ਚੈੱਕ ਕਰ ਲਓ, ਬਹੁਤ ਸੋਹਣੀ ਥਣਾਂ 'ਚ ਵਿੱਥੀ ਹੈਗੀ, ਫੁੱਲ ਗੈਪ 'ਚ ਲੱਗੇ ਹੋਏ ਹੈਗੇ। ਥਣਾਂ ਸਾਈਜ਼ ਚੈੱਕ ਕਰ ਲਓ, ਠੰਡੀ ਸੀਲ ਆ, ਭੋਰਾ ਨੀ ਉਪਰਾ ਕੀਤਾ, ਜਾਣੀ ਕਿ ਜਿਵੇਂ ਓਪਰੇ ਬੰਦੇ ਦਾ ਪਸ਼ੂ ਕਰਦਾ ਹੁੰਦਾ ਵਾ। ਪਿੱਠ ਪੁੜਾ ਬਹੁਤ ਚੰਗਾ ਵਾ, ਵਜਨ ਵਜਨ ਬਹੁਤ ਹੈਗਾ। 9 ਕਿਲੋ ਬੋਲਾ ਇਸ ਟਾਈਮ ਤਿਆਰ ਹੈਗਾ। ਘਰੇਲੂ ਪਰਿਵਾਰ ਕੋਲ ਘਰ ਦੀ ਝੋਟੀ ਹੈਗੀ, ਕੋਈ ਵਪਾਰ ਦਾ ਕੰਮ ਨਹੀਂ, ਕੋਈ ਲਿਆਂਦੀ ਨਹੀਂ ਗੀ।
ਹੈ ਹੀ ਨਹੀਂ ਗਾ।
ਠੰਡੀ ਸੀਲ ਆ ਜਮਾਂ ਐਚਐਫ ਵਹਿੜਾਂ ਵਰਗੀ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਵਾਲੀ ਦਾ ਕੋਈ ਗੱਲਬਾਤ ਨਹੀਂ ਇਹਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਠੰਡੀ ਸੀਲ ਆ ਜਮਾਂ, ਥਣਾਂ 'ਚ ਵਿੱਥੀ ਬਹੁਤ ਚੰਗੀ ਆ, ਸਮੀ ਪਲੀ ਬਹੁਤ ਚੰਗੀ ਆ ਗਈ, ਵਜਨ ਵਜਨ ਬਹੁਤ ਹੈਗਾ, ਦੁੱਧ ਵੀ ਚੰਗਾ ਪਿਆ ਜੂਗੀ ਇਹ।
ਫੇਸ ਕੁਆਲਿਟੀ ਬਹੁਤ ਚੰਗੀ ਆ, ਕੁੰਡਾ ਸਿੰਗ ਆ, ਤੁਸੀਂ ਦੇਖ ਸਕਦੇ ਹੋ। ਮੁੱਲ ਬਾਈ ਇਹਦਾ ਜੀ?
1.25 ਲੱਖ ਹੈ ਜੀ।
ਠੀਕ ਆ, ਵਿੱਚੋਂ ਕੋਈ ਮਾਣ ਤਾਣ?
ਕਰਦਾ ਕੋਈ ਨਹੀਂ ਟਾਈਮ ਤੇ।
ਠੀਕ ਹੈ ਜੀ। ਲਓ ਵੀ ਦੋਸਤੋ, 1,25,000 ਰੁਪਈਆ ਬਾਈ ਡਿਮਾਂਡ ਕਰਦੇ ਆਗੇ, ਵਿੱਚੋਂ ਕੋਈ ਮਾਣ ਤਾਣ ਹੋ ਜਾਊਗਾ। ਤੁਸੀਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਫੋਨ ਕੀਤੇ ਤੋਂ ਕੋਈ ਲੈਸ ਹੋ ਜਾਂਦਾ ਹੁੰਦਾ ਵਾ। ਬਾਕੀ ਆਏ ਬੰਦੇ ਦਾ ਮਾਣ ਤਾਣ ਤਾਂ ਹਰੇਕ ਬੰਦਾ ਕਰਦਾ ਹੀ ਹੈਗਾ। ਫੇਸ ਕੁਆਲਿਟੀ ਚੰਗੀ ਆ, ਕੱਦ ਵਜਨ ਚੰਗਾ ਵਾ, ਸਮੀ ਪਲੀ ਬਹੁਤ ਚੰਗੀ ਆ। ਮਗਰ ਇਹਦੇ ਕੱਟਾ ਵਾ, ਥਣਾਂ ਦੇ ਵਿੱਥੀ ਚੰਗੀ ਹੈਗੀ, ਮੂੰਹ ਤੋਂ ਚਾਰ ਦੰਦ ਆ ਗਈ ਹਜੇ, ਜਵਾਨ ਫੁੱਲ ਨਹੀਂ ਹੋਈ ਹਜੇ, ਚੌਗੀ ਆ ਮੂੰਹ ਦੇ। ਫੇਸ ਕੁਆਲਿਟੀ ਚੰਗੀ ਆ। ਆ ਮਗਰ ਕੱਟਾ ਇਹਦੇ ਤੇ ਜਿਹਨੇ ਸੂਈ ਆ, 9 ਕਿਲੋ ਬੋਲਾ ਵਾ। ਜਿਹਦੇ ਪਸੰਦ ਆਈ ਤੁਸੀਂ ਬਾਈ ਨਾਲ ਕਨੈਕਟ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਵੀਡੀਓ ਦੇਖਣ ਲਈ ਧੰਨਵਾਦ ਜੀ।